ਫਰੀਦਕੋਟ ਦੇ ਵਿੱਚ ਉਸ ਵੇਲੇ ਪੀਲਾ ਪੰਜਾ ਚੱਲ ਗਿਆ ਜਦੋਂ ਇੱਕ ਨਾਮੀ ਹੋਟਲ ਦੇ ਵੱਲੋਂ ਹੋਟਲ ਦੇ ਸਾਹਮਣੇ ਵਾਲੀ ਜਗ੍ਹਾ ਦੇ ਉੱਤੇ ਸ਼ੈੱਡ ਬਣਾ ਕੇ ਕਬਜ਼ਾ ਕੀਤਾ ਹੋਇਆ ਸੀ। ਇਹ ਇਲਜ਼ਾਮ ਲੱਗੇ, ਜਿਸ ਦੇ ਤਹਿਤ ਪ੍ਰਸ਼ਾਸਨ ਨੇ ਕਾਰਵਾਈ ਕੀਤੀ। ਇਸ ਤੋਂ ਕੁਝ ਸਮਾਂ ਪਹਿਲਾਂ ਇੱਥੇ ਬਣੇ ਸ਼ੈੱਡਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮੁੜ ਤੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਨਾਲ ਆ ਕੇ ਇੱਥੇ ਲੱਗੇ ਫਰਸ਼ ਨੂੰ ਵੀ ਪੁੱਟ ਦਿੱਤਾ। ਜਿਸ ਤੋਂ ਬਾਅਦ ਗੱਲਬਾਤ ਕਰਦਿਆਂ ਹੋਟਲ ਦੇ ਮਾਲਕ ਅਰਸ ਸੱਚਰ ਨੇ ਕਿਹਾ ਕਿ ਕਥਿਤ ਨਿੱਜੀ ਰੰਜਿਸ਼ ਦੇ ਤਹਿਤ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਕਿ ਉਸਾਰੀ ਤਾਂ ਪ੍ਰਸ਼ਾਸਨ ਨੇ ਪਹਿਲਾਂ ਹੀ ਰਿਮੂਵ ਕਰ ਦਿੱਤੀ ਗਈ ਸੀ, ਅੱਜ ਟਾਈਲਾਂ ਪੱਟਣ ਵਾਸਤੇ ਐਨੀ ਪੁਲਿਸ ਲਿਆਉਣ ਦੀ ਕੀ ਲੋੜ ਸੀ?
ਨਜਾਇਜ਼ ਕਬਜ਼ਾ ਕਿ ਇਕੱਲੀਆਂ ਕੋਈ ਟਾਈਲਾਂ ਰਹਿ ਗਈਆਂ ਸੀ ਜਿਹੜੀਆਂ ਉਹ ਢਾਈਆਂ ਗਈਆਂ। ਕੁਛ ਹਿੱਸੇ ਦੇ ਵਿੱਚ ਟਾਈਲਾਂ ਰਹਿ ਗਈਆਂ ਸੀ, ਉਹ ਢਾਉਣ ਆਏ ਹੈ ਤੇ ਮੈਨੂੰ ਲੱਗਦਾ ਪ੍ਰਸ਼ਾਸਨ ਦਾ 500 ਤੋਂ ਉੱਤੇ ਬੰਦਾ ਅੱਜ ਦੇ ਦਿਨ ਵਾਸਤੇ ਡਿਪਿਊਟ ਕੀਤਾ ਗਿਆ ਵੀ ਕੱਲੀਆਂ ਕੁਛ ਟਾਈਲਾਂ ਪੱਟਣ ਵਾਸਤੇ। ਹੈਰਾਨਗੀ ਹੈ ਯਾਰ, ਜਾਂ ਤਾਂ ਮੈਨੂੰ ਲੱਗਦਾ ਕਿਸੇ ਬੰਦਿਆਂ ਨੂੰ ਕੋਈ ਮਨ 'ਚ ਡਰ ਹੈ। ਐਕਚੁਅਲੀ ਜੂੰ ਤਾਂ ਕੋਈ ਡਰ ਮੈਨੂੰ ਲੱਗਦਾ ਨਹੀਂ, ਸਾਰੇ ਜਾਣੇ ਸਾਹਮਣੇ ਬੈਠੇ ਅਸੀਂ ਲਾਅ ਬਾਈਂਡਿੰਗ ਬੰਦੇ ਆ, ਪਰ ਡਰ ਕਿਸੇ ਦੇ ਮਨ ਦੇ ਵਿੱਚ ਮੈਨੂੰ ਲੱਗਦਾ ਧੜਕੂ ਜ਼ਿਆਦਾ ਹੋਇਆ ਵਾ। 500 ਤੋਂ ਉੱਤੇ ਬੰਦਾ ਵੀ ਪਤਾ ਨਹੀਂ ਹੁਣ ਉਹਨਾਂ ਦੀ ਸੋਚ ਕਿਸ ਤਰੀਕੇ ਨਾਲ ਵਧੀ ਵੀ ਹੈ। ਜਿਹੜੀ ਬਾਬਾ ਸਾਹਿਬ ਤੁਸੀਂ ਗੱਲ ਕਰਦੇ ਹੋ ਕਬਜ਼ੇ ਦੀ, ਕਿਹੜਾ ਕਬਜ਼ਾ? ਐਨਕਰੋਚਮੈਂਟ ਨੂੰ ਤੁਸੀਂ ਕਬਜ਼ਾ ਵਰਡ ਨਾ ਦਿਓ। ਹਰ ਇੱਕ ਬੰਦਾ ਆਪਦੇ ਘਰ ਦੇ ਬਾਹਰ ਸ਼ੈੱਡ ਗੱਡੀ ਖੜਾਉਣ ਵਾਸਤੇ ਜਾਂ ਪਾ ਲੈਂਦਾ ਕੁਰਸੀਆਂ ਡਾਹੁਣ ਵਾਸਤੇ, that is encroachment, that is not ਕਬਜ਼ਾ। ਤੇ ਉਹ ਸ਼ੈੱਡ ਪਿਛਲੀ ਵਾਰੀ ਉਹ ਢਾਹ ਗਏ, ਹੁਣ ਕੁਝ ਟਾਈਲਾਂ ਰਹਿ ਗਈਆਂ ਤੇ ਉਹ ਅੱਜ ਉਹ ਟਾਈਲਾਂ ਪੱਟਣ ਆਏ। ਮੈਨੂੰ ਲੱਗਦਾ ਮੋਟਿਵ ਕੱਲਾ ਟਾਈਲਾਂ ਪੱਟਣ ਦਾ ਨਹੀਂ, ਪਰ ਕੁਝ ਮੋਟਿਵ ਕੋਈ ਸੁਨੇਹਾ ਦੇਣ ਦਾ ਲੱਗਦਾ ਹੈ ਵੀ ਭਾਈ ਵੇਖ ਲਓ, ਇਸ ਤਾਂ ਟਾਈਲਾਂ ਵੀ ਪੱਟ ਲਿਆ। ਮੈਂ ਇੱਕ ਬੇਨਤੀ ਕਰੂੰਗਾ ਵੀ ਇਹ ਟਾਈਲਾਂ ਪੱਟ ਕੇ ਜਿਨ੍ਹਾਂ ਬੰਦਿਆਂ ਦੀ ਇਹ ਸ਼ਰਾਰਤ ਹੈ ਉਹ ਆਪਦੇ ਘਰੇ ਲੈ ਜਾਣ ਤੇ ਉਹਨੂੰ ਘਰੇ ਲਾਓ, ਤਾਂ ਕਿ ਇਹ ਘੱਟੋ ਘੱਟ ਇਹਨਾਂ ਦਾ ਨੁਕਸਾਨ ਤਾਂ ਨਾ ਹੋਵੇ। ਤੇ ਧੰਨਵਾਦੀ ਹਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਮੈਨੂੰ ਜਿਹਨੂੰ ਕਹਿੰਦੇ ਆ ਨਾ ਜੀ, ਜੇ ਤੁਸੀਂ ਅੱਗੇ ਵਧਣਾ, ਰਾਈਜ਼ ਕਰਨਾ ਤੇ ਤੁਹਾਡੀ ਮੁਖਾਲਫਤ ਹੋਣੀ ਵੀ ਬੜੀ ਜ਼ਰੂਰੀ, ਤੁਹਾਡੇ ਦੁਸ਼ਮਣ ਪੈਦਾ ਹੋਣੇ ਬੜੇ ਜ਼ਰੂਰੀ। ਧੰਨਵਾਦ ਹੈ ਉਹਨਾਂ ਦੁਸ਼ਮਣਾਂ ਦਾ ਜਿਹੜੇ ਕਿ ਇਹੋ ਜਿਹੇ ਕੰਮ ਕਰਦੇ ਰਹਿੰਦੇ ਆ। ਤੇ ਆਉਣ ਵਾਲੇ ਸਮੇਂ 'ਚ ਇਹ ਮੈਨੂੰ ਲੱਗਦਾ ਸ਼ਾਇਦ ਬਾਬਾ ਸਾਹਿਬ ਤੁਹਾਡੇ ਧਿਆਨ 'ਚ ਹੋਵੇ, ਪਰਸੋਂ ਚੌਥੇ ਵੀ ਮੈਂ ਕੋਈ ਦੋ ਚਾਰ ਬਿਆਨ ਪੂਰੀ ਐ ਚੂੜੀ ਮਰੋੜ ਵਾਲੇ ਦਿੱਤੇ ਆ, ਸ਼ਾਇਦ ਹੀ ਉਹਦਾ ਰਿਵਰਟ ਹੋਵੇ, ਪਰ ਮੈਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਚੰਗਾ ਲੱਗਦਾ ਹੈ। ਜਿਹੜੀ ਦਿਲ ਦੀ ਧੜਕਣ ਜਦੋਂ ਵੱਧਦੀ ਹੈ ਨਾ ਕਿਸੇ ਵੀ ਬੰਦੇ ਦੀ, ਤੇ ਉਹ ਧੜਕਣ ਕਿਸੇ ਗੱਲ ਕਰਕੇ ਵੱਧਦੀ ਹੈ। ਊਂ ਤਾਂ ਬੰਦਾ ਨਾਰਮਲੀ ਤੁਰਿਆ ਰਹਿੰਦਾ, ਆਪਦਾ ਕਿਸੇ ਨਾਲ ਕੋਈ ਨੂੰ ਕੋਈ ਤਲਕ ਨਹੀਂ ਹੁੰਦਾ, ਪਰ ਮੈਨੂੰ ਲੱਗਦਾ ਵੀ ਆਪਾਂ ਨੂੰ ਲੋਕ ਹਿੱਤ ਕੰਮ ਜ਼ਿਆਦਾ ਕਰਨੇ ਚਾਹੀਦੇ ਆ, ਨਾ ਕਿ ਪਰਸਨਲ ਹੋ ਕੇ ਇੱਕ ਦੂਜੇ ਦੇ ਐ ਕੁਝ ਕਰਨਾ ਚਾਹੀਦਾ। ਵੇਖੋ, ਇਹ ਮਾਮਲਾ ਪਹਿਲਾਂ ਵੀ ਹੋ ਸਕਦਾ ਉਹਨਾਂ ਦੇ ਧਿਆਨ 'ਚ ਹੋਵੇ। ਮੈਂ ਇੱਕ ਛੋਟਾ ਜਿਹਾ ਟਾਈਲਾਂ ਦਾ ਇੱਕ ਹਿੱਸਾ ਪੱਟਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ 500 ਬੰਦਾ ਡਿਪਿਊਟ ਕਰਨਾ ਪੈ ਜੇ ਵੀ ਉੱਥੇ ਕੋਈ ਗੱਲ ਨਾ ਹੋ ਜੇ, ਇਹ ਡਰ ਕਿਸ ਚੀਜ਼ ਦਾ?
ਕਿਸ ਚੀਜ਼ ਦਾ ਇਹ ਡਰ ਹੈ? ਮੈਂ ਤਾਂ ਇਹ ਪੁੱਛਣਾ ਚਾਹੂੰਗਾ ਵੀ ਕਿਸ ਚੀਜ਼ ਦਾ ਇਹ ਡਰ ਹੈ? ਪਰ ਇਹ ਡਰ ਨਾਲੋਂ ਆਪਾਂ ਨੂੰ ਆਉਣ ਵਾਲੇ ਸਮੇਂ ਚੰਗੇ ਕਦਮ ਲੈਣੇ ਚਾਹੀਦੇ, ਤਾਂ ਜੋ ਅਸੀਂ ਲੋਕਾਂ ਦੇ ਲੋਕ ਹਿੱਤ ਕੰਮ ਕਰ ਸਕੀਏ। ਜਿਹੜੀ ਗੱਲ ਤੁਸੀਂ ਮੈਨੂੰ ਸੀਐਮ ਸਾਹਿਬ ਵਾਲੀ ਪੁੱਛੀ ਹੈ, ਇਹ ਉਹਨਾਂ ਦੇ ਪਹਿਲਾਂ ਵੀ ਧਿਆਨ 'ਚ ਹੈ ਤੇ ਹੋ ਸਕਦਾ ਮੇਰੇ ਲਈ ਆਉਣ ਵਾਲੇ ਸਮੇਂ ਕੁਝ ਚੰਗਾ ਲਿਖਿਆ ਹੋਵੇ।
ਸੋ ਹੋਟਲ ਦੇ ਮਾਲਕ ਦਾ ਇਲਜ਼ਾਮ ਹੈ ਕਿ ਰੰਜਿਸ਼ ਦੇ ਚੱਲਦੇ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਆਪ ਆਮ ਆਦਮੀ ਪਾਰਟੀ ਨੂੰ ਲੈ ਕੇ ਵੀ ਉਸਨੇ ਆਪਣਾ ਬਿਆਨ ਜਾਰੀ ਕੀਤਾ ਸੀ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।